ਤਾਂ ਇਹ ਚਾਹ ਵਾਲੀ ਕੁੜੀ ਜਿਹੜੀ ਕਿ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਚਰਚੇ ਦਾ ਵਿਸ਼ਾ ਬਣੀ ਹੋਈ ਹੈਗੀ, ਤੇ ਇਸ ਦੀ ਤੁਹਾਨੂੰ ਸਾਰੀ ਸੱਚਾਈ ਦੱਸ ਦਿਆਂਗੇ ਜੋ ਕਿ ਅੱਜ ਸੋਸ਼ਲ ਮੀਡੀਆ ਦੇ ਸਾਹਮਣੇ ਆ ਚੁੱਕੀ ਹੈ। ਜਿੱਥੇ ਕਿ ਪਹਿਲਾਂ ਤਾਂ ਇਸ ਕੁੜੀ ਨੇ ਇਹ ਕਿਹਾ ਲੋਕਾਂ ਨੂੰ ਕਿ ਇਸ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ, ਪਰ ਬਾਅਦ ਦੇ ਵਿੱਚ ਜਦੋਂ ਇਸ ਕੁੜੀ ਦੇ ਪਿਤਾ ਜੀ ਨੇ ਆਪਣੇ ਪਿੰਡ ਦੇ ਲੋਕਾਂ ਦੇ ਨਾਲ ਮਿਲ ਕੇ ਇੱਕ ਵੀਡੀਓ ਸਾਂਝਾ ਕੀਤੀ ਅਤੇ ਉਸ ਦੇ ਵਿੱਚ ਦੱਸਿਆ ਵੀ ਮੈਂ ਜਿਉਂਦਾ ਹਾਂ, ਇਹਨਾਂ ਦੇ ਵੱਲੋਂ ਇਹ ਝੂਠੀ ਖਬਰ ਫੈਲਾਈ ਗਈ। ਤਾਂ ਉਸ ਤੋਂ ਬਾਅਦ ਇਸ ਕੁੜੀ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਆਪਣੇ ਪਿਤਾ ਦੇ ਉੱਪਰ ਕਿ ਉਹ ਸਾਨੂੰ ਬਹੁਤ ਕੁੱਟਦੇ ਮਾਰਦੇ ਸੀ ਸ਼ਰਾਬ ਪੀ ਕੇ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਛੱਡ ਕੇ ਇੱਥੇ ਆ ਗਏ। ਪਰ ਸਾਰੀ ਸੱਚਾਈ ਕੁਝ ਹੋਰ ਹੀ ਨਿਕਲੀ, ਕਿਉਂਕਿ ਇਸ ਕੁੜੀ ਦੇ ਪਿਤਾ ਜੀ ਇੱਕ ਗੁਰਸਿੱਖ ਪਰਿਵਾਰ ਤੋਂ ਸੰਬੰਧ ਰੱਖਦੇ ਨੇ ਤੇ ਉਹ ਪੂਰੇ ਅੰਮ੍ਰਿਤਧਾਰੀ ਸਿੱਖ ਨੇ ਤੇ ਉਹ ਆਟੋ ਚਲਾ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਨੇ। ਤੇ ਬਾਅਦ ਦੇ ਵਿੱਚ ਪਿੰਡ ਵਾਲਿਆਂ ਨੇ ਵੀ ਇਹ ਗੱਲ ਕਹੀ ਕਿ ਇਹਨਾਂ ਨੇ ਅੱਜ ਤੱਕ ਕੋਈ ਵੀ ਨਸ਼ਾ ਪੱਤਾ ਨਹੀਂ ਕੀਤਾ। ਤੇ ਅਸਲ ਸੱਚਾਈ ਤਾਂ ਇਹ ਸੀਗੀ ਤੇ ਜੋ ਕਿ ਇਹਨਾਂ ਦੇ ਪਿਤਾ ਜੀ ਦੇ ਵੱਲੋਂ ਵੀ ਦੱਸੀ ਗਈ ਹੈ ਕਿ ਇਸ ਕੁੜੀ ਦੇ ਮਾਂ ਦੇ ਚਾਲ ਚੱਲਣ ਬਿਲਕੁਲ ਵੀ ਸਹੀ ਨਹੀਂ ਸੀਗੇ, ਜਿਸ ਕਰਕੇ ਮੈਂ ਉਹਨਾਂ ਨੂੰ ਅਕਸਰ ਹੀ ਝਿੜਕਦਾ ਰਹਿੰਦਾ ਸੀ ਅਤੇ ਇਸ ਕਰਕੇ ਉਹ ਮੈਨੂੰ ਛੱਡ ਕੇ ਚਲੇ ਗਏ, ਜਿਸ ਦੇ ਵਿੱਚ ਮੇਰਾ ਕੋਈ ਵੀ ਕਸੂਰ ਨਹੀਂ। ਬਾਕੀ ਹੁਣ ਇਸ ਪੂਰੀ ਖਬਰ ਨੂੰ ਜਾਣਨ ਤੋਂ ਬਾਅਦ ਤੁਹਾਡਾ ਕੀ ਕਹਿਣਾ ਗਾ ਤੇ ਤੁਸੀਂ ਕਿਸ ਨੂੰ ਸਹੀ ਮੰਨਦੇ ਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹੋਰ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਦੇ ਲਈ।